ਕਾਫੀ ਰਿਕਵਰੀਜ਼ ਹੋਈਆਂ ਨੇ, ਕੁਝ ਹੋ ਰਹੀਆਂ ਹੈਗੀਆਂ ਨੇ, ਮੁਕੱਦਮੇ ਜਿਹੜੇ ਹੈਗੇ ਨੇ ਅਕੋਰਡਿੰਗਲੀ ਦਰਜ ਕੀਤੇ ਗਏ ਹੈਗੇ ਨੇ। ਬੇਸਿਕਲੀ ਜਦੋਂ ਤੱਕ ਅਸੀਂ ਪਰਚਾ ਦਰਜ ਕਰਨ ਤੋਂ ਬਾਅਦ ਜਿਹੜੀ ਵੀ ਕਾਰਵਾਈ ਹੈ, ਜਿਹਨੂੰ ਅਸੀਂ ਬੈਕਵਰਡ ਲਿੰਕੇਜ ਕਹਿੰਦੇ ਹੈਗੇ ਆ, ਉਹਦੇ ਉੱਪਰ ਕਾਰਵਾਈ ਹੁੰਦੀ ਹੈਗੀ ਹੈ। ਇੰਸ਼ੋਰ ਕਰਾਂਗੇ ਕਿ ਜਿਹੜੇ ਹੁਣ ਮੁਕੱਦਮੇ ਦਰਜ ਹੋਏ ਨੇ, ਇਹ ਕਿੱਥੋਂ ਨਸ਼ਾ ਆ ਰਿਹਾ ਹੈਗਾ, ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਸੂਬੇ ਦੇ ਵਿੱਚ ਗਵਰਨਮੈਂਟ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜਿੱਥੋਂ ਤੱਕ ਨਸ਼ਿਆਂ ਦਾ ਸਬੰਧ ਹੈ ਕਿ ਇਹ ਜੜ੍ਹੋਂ ਪੱਟਣੇ ਨੇ ਔਰ ਇਹਨਾਂ ਲੋਕਾਂ ਦੇ ਖਿਲਾਫ ਜਿਹੜੇ ਇਹ ਕਾਰਵਾਈ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਸਾਰਿਆਂ ਨੂੰ ਇਸ ਕੰਮ ਤੋਂ ਰੋਕਣਾ ਹੈਗਾ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਹੈ। ਉਸੇ ਕਰਕੇ ਸਾਰੇ ਆਫੀਸਰਸ ਅਲੱਗ-ਅਲੱਗ ਡਿਸਟ੍ਰਿਕਟ ਗਏ ਆ। ਅੱਜ ਮੈਂ ਇੱਥੇ ਪਠਾਨਕੋਟ ਆਇਆ ਹੈਗਾ। ਆਪਰੇਸ਼ਨ ਕਰੀਬ ਸਵੇਰ ਤੋਂ ਚੱਲ ਰਿਹਾ ਹੈਗਾ, ਕੁਝ ਰਾਤ ਤੋਂ ਵੀ ਆਪਰੇਸ਼ਨਸ ਹੋਏ ਨੇ। ਹੁਣ ਤੱਕ ਕਾਫੀ ਰਿਕਵਰੀਜ਼ ਹੋਈਆਂ ਨੇ, ਕੁਝ ਹੋ ਰਹੀਆਂ ਹੈਗੀਆਂ ਨੇ, ਮੁਕੱਦਮੇ ਜਿਹੜੇ ਹੈਗੇ ਨੇ ਅਕੋਰਡਿੰਗਲੀ ਦਰਜ ਕੀਤੇ ਗਏ ਹੈਗੇ ਨੇ। ਤਾਂ ਬੇਸਿਕਲੀ ਸਾਡਾ ਤਾਂ ਸਿਰਫ ਸੁਪਰਵਿਜ਼ਨ ਕਰਨ ਆਏ ਆ, ਦੇਖਣ ਆਏ ਹੈਗੇ ਆ। ਉਸ ਦੌਰਾਨ ਤੁਹਾਡੇ ਸਾਰਿਆਂ ਨੇ ਇੰਟਰੈਕਟ ਕਰਾਂਗੇ, ਪਬਲਿਕ ਦੇ ਨਾਲ ਕਰਾਂਗੇ, ਸਕੂਲ ਕਾਲਜਾਂ 'ਚ ਜਾਵਾਂਗੇ, ਹੋਰ ਵੀ ਜਿਹੜੇ ਲੋਕਲ ਸਮਾਜ ਦੇ ਵਿੱਚ ਬੰਦੇ ਨੇ ਉਹਨਾਂ ਨਾਲ ਗੱਲ ਕਰਾਂਗੇ। ਔਰ ਇੱਕ ਮੈਂ ਹੁਣ ਦੇਖਿਆ ਵੀ ਹੈਗਾ, ਵੈਸੇ ਵੀ ਪੰਜਾਬ ਕੋਈ ਬਹੁਤ ਵੱਡੀ ਸਟੇਟ ਨਹੀਂ ਹੈਗੀ, ਕਿ ਇਸ ਇਲਾਕੇ ਦੇ ਜਿਹੜੇ ਲੋਕ ਨੇ, they are comparatively ਨਸ਼ਿਆਂ ਦਾ ਜਿਹੜਾ ਕੰਮ ਆ ਬਹੁਤ ਘੱਟ ਹੈ ਇੱਥੇ। ਬਲਕਿ ਅਗਰ ਮੈਂ ਕਹਾਂ ਕਿ ਪੰਜਾਬ ਦੇ ਇਸ ਹਿੱਸੇ ਵਿੱਚ ਸਭ ਤੋਂ ਘੱਟ ਨਸ਼ੇ ਨੇ, ਪਰ ਜਿੰਨੇ ਕੁ ਹੈ ਨੇ ਉਹਨਾਂ ਨੂੰ ਵੀ ਆਪਾਂ ਖਤਮ ਕਰਨ ਵਾਸਤੇ ਅੱਜ ਸਾਰੇ ਇਕੱਠੇ ਹੋਏ।
ਸਰ, ਅੱਜ ਇੱਥੇ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਆਰੋਪੀ ਨੇ ਉਹਨਾਂ ਨੂੰ ਨਾਲ ਲੈ ਕੇ ਆਈ ਹੈ ਪੁਲਿਸ, ਕੀ ਕੋਈ ਖਾਸ ਵਜ੍ਹਾ ਸੀ?
ਨਹੀਂ ਜੀ ਨਹੀਂ, ਉਹ ਕਿਤੇ ਗ੍ਰਿਫਤਾਰ ਹੋਏ ਹੋਣਗੇ ਪਹਿਲਾਂ ਵੀ, ਉਹ ਪਹਿਲਾਂ ਗ੍ਰਿਫਤਾਰ ਹੋਏ ਹੋਣਗੇ। ਉਹ ਤੋਂ ਅੱਗੇ ਕੋਈ ਚੀਜ਼ ਲੀਡ ਕਰਨ ਵਾਸਤੇ ਜਾਂ ਕੋਈ ਘਰ ਦੀ ਸਰਚ ਕਰਨ ਵਾਸਤੇ ਅਕੋਰਡਿੰਗਲੀ ਜੋ ਕਾਨੂੰਨ ਅਨੁਸਾਰ ਆ, ਉਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਸਪਲਾਈ ਚੇਨ ਜਿਹੜੀ ਹੈਗੀ ਆ, ਉਹ ਤੋੜਨੀ ਬਹੁਤ ਜ਼ਰੂਰੀ ਹੈਗੀ ਹੈ, ਨਸ਼ੇ ਦੀ ਸਪਲਾਈ ਚੇਨ, ਕਿਉਂਕਿ ਬਾਰਡਰ ਪਾਰੋਂ ਨਸ਼ਾ ਆਉਂਦਾ ਹੈ, ਬਾਰਡਰ ਸਟੇਟ ਹੈਗੀ ਹੈ ਸਾਡੀ, ਡਰੋਨ ਐਕਟੀਵਿਟੀਜ਼ ਜਿਹੜੀ ਹੈਗੀ ਬਾਰਡਰ ਤੇ ਰਹਿੰਦੀ ਹੈਗੀ ਹੈ। ਇਸ ਬਾਰੇ ਪੁਲਿਸ ਕੀ ਕਰ ਰਹੀ ਹੈਗੀ ਹੈ?
ਬੇਸਿਕਲੀ ਜਦੋਂ ਤੱਕ ਅਸੀਂ ਪਰਚਾ ਦਰਜ ਕਰਨ ਤੋਂ ਬਾਅਦ ਜਿਹੜੀ ਵੀ ਕਾਰਵਾਈ ਹੈ, ਜਿਹਨੂੰ ਅਸੀਂ ਬੈਕਵਰਡ ਲਿੰਕੇਜ ਕਹਿੰਦੇ ਹੈਗੇ ਆ, ਉਹਦੇ ਉੱਪਰ ਕਾਰਵਾਈ ਹੁੰਦੀ ਹੈਗੀ ਹੈ। ਇਨਸ਼ੋਰ ਕਰਾਂਗੇ ਕਿ ਜਿਹੜੇ ਹੁਣ ਮੁਕੱਦਮੇ ਦਰਜ ਹੋਏ ਨੇ, ਕਿ ਇਹ ਕਿੱਥੋਂ ਨਸ਼ਾ ਆ ਰਿਹਾ ਹੈਗਾ, ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਔਰ ਇਹ ਇੰਸਟਰਕਸ਼ਨਸ ਜਿਹੜੀਆਂ ਨੇ ਬੜੀਆਂ ਕਲੀਅਰ ਨੇ ਕਿ ਸਿਰਫ ਉੱਥੋਂ ਤੱਕ ਹੀ ਮਹਦੂਦ ਨਾ ਰੱਖਿਆ ਜਾਵੇ ਆਪਣੇ ਆਪ ਨੂੰ, ਜਿੱਥੋਂ ਉਹ ਚੀਜ਼ ਆਉਂਦੀ ਆ ਉੱਥੋਂ ਤੱਕ ਜਾਇਆ ਜਾਵੇ।
ਸਰ, ਪੰਜਾਬ ਦੇ ਵਿੱਚ ਕਈ ਥਾਂ ਤੇ ਦੇਖਿਆ ਕਿ ਜਿਹੜੇ ਡਰੱਗ ਪੈਡਲਰ ਨੇ, ਜਿਹੜਾ ਨਸ਼ਾ ਵੇਚਦੇ ਨੇ, ਸਪਲਾਈ ਕਰਦੇ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਤੋੜੀਆਂ ਗਈਆਂ, ਕੁੱਟ ਕੀਤੀਆਂ ਗਈਆਂ। ਕਿਆ ਪਠਾਨਕੋਟ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਵੀਜ਼ਨ ਆ ਰਹੀ ਹੈ ਕਿ ਨਹੀਂ?
ਨਹੀਂ, ਬੇਸਿਕਲੀ ਉਹ ਐਜ਼ ਪਰ ਲਾਅ ਹੀ ਹੈ। ਉਹ ਜਿਹੜੀਆਂ ਕੁਝ ਪ੍ਰਾਪਰਟੀਆਂ ਨੇ, ਉਹ ਕਾਰਪੋਰੇਸ਼ਨਸ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਹੈਗੀ ਆ। ਸਿਰਫ ਜਿਹੜੀ ਪੁਲਿਸ ਆ, ਉਹਨਾਂ ਨੂੰ ਅਕੋਰਡਿੰਗਲੀ ਪੁਲਿਸ ਹੈਲਪ ਦੇ ਤੌਰ ਤੇ ਨਾਲ ਗਈ ਹੈਗੀ ਆ। ਜੋ ਐਜ਼ ਪਰ ਐਕਟ ਜਾਂ as per provisions of law ਇਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਜਿਹੜੇ ਕਮਰਸ਼ੀਅਲ ਦੇ ਵਿੱਚ ਨਹੀਂ ਆਉਂਦੇ ਹੈਗੇ, ਜਿਹੜੇ ਸਿਰਫ ਨਸ਼ਾ ਕਰਦੇ ਹੈਗੇ ਆ, ਉਹਨਾਂ ਨੂੰ ਚਲਾਉਣ ਦੀ ਕੋਸ਼ਿਸ਼।
ਲਈ ਇਹ ਬੜਾ ਜ਼ਰੂਰੀ ਹੈਗਾ। ਔਰ ਕੱਲ ਜਿਹੜੀ ਇੱਕ ਸਟੇਟ ਪੱਧਰੀ ਮੀਟਿੰਗ ਹੋਈ ਆ, ਮਾਨਯੋਗ ਮੁੱਖ ਮੰਤਰੀ ਜੀ ਨੇ ਲਈ ਹੈਗੀ ਆ, ਉਹਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ, ਐਸਐਸਪੀ, ਸੀਪੀਜ਼ ਨਾਲ ਸੀਗੇ ਔਰ ਇਹਦੇ ਉੱਤੇ ਵੀ ਬੜੀ ਖੁੱਲ੍ਹ ਕੇ ਚਰਚਾ ਹੋਈ ਔਰ ਇਹ ਬੜੀ ਜ਼ਰੂਰੀ ਆਸਪੈਕਟ ਹੈਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।